ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਚੱਲੇ ਸੀ ਅਗਾ ਠੀਕਰੀ ਵਾਲੇ ਮੇਲੇ ਤੇ। ਅੱਜ ਉੱਥੇ ਮਸ਼- ਮਹਾਨ ਜਿਹੜਾ kusti Dangal ਹੋ ਰਿਹਾ ਜੀ, ਤੇ ਜਿਹੜਾ ਮੇਲਾ ਹਰ ਸਾਲ ਅਗਸਤ ਮਹੀਨੇ ਦੀ ਸੋਲਾਂ ਤਰੀਕ ਨੂੰ ਹੁੰਦਾ ਜੀ, ਤੇ ਆਪਾਂ ਇਸ ਵਾਰ ਵੀ ਚੱਲੇ ਆ ਜੀ ਮੇਲੇ ਤੇ। ਤੇ ਆਪਣੇ ਹਰ ਬਲੌਗ ਦੇ ਵਿੱਚ ਆਪਣਾ ਭਰਾ ਲਾਲੀ ਤੇ ਲੱਕੀ ਹੁੰਦਾ ਹੈ। ਇਸ ਵਾਰ ਅੱਜ ਦੇ ਬਲੌਗ ਦੇ ਵਿੱਚ ਉਹ ਨਹੀਂ ਹੈਗੇ ਤੇ ਮੈਂ ਅੱਜ ਇਕੱਲਾ ਸੀ, ਫ੍ਰੀ ਸੀਗਾ, ਤੇ ਮੈਂ ਸੋਚਿਆ ਅੱਜ ਆਪਾਂ ਕਿਉਂ ਨਾ ਮੇਲੇ ਤੇ ਜਾ ਕੇ ਅੱਜ ਮੇਲੇ ਦੀਆਂ ਰੌਣਕਾਂ ਦੇਖੀਆਂ ਜਾਣ। ਸੋ ਵੀਡੀਓ ਦੇ ਵਿੱਚ ਬਣੇ ਰਹੋ, ਆਪਾਂ ਤੁਹਾਨੂੰ ਮੇਲੇ ਦੀ ਜਿਹੜੀ ਰੌਣਕਾਂ, ਮੇਲੇ ਦੀ ਰੌਣਕ ਆ, ਉਹ ਦਿਖਾਵਾਂਗੇ। ਤੇ ਅੱਜ ਉੱਥੇ ਅ, kusti Dangal ਦੇ ਵਿੱਚ ਮਸ਼ਹੂਰ ਜਿਹੜੇ ਆ ਰਹੇ ਨੇ, ਪ੍ਰਿਤਪਾਲ ਫਗਵਾੜਾ ਜੀ ਆ ਰਹੇ ਨੇ ਤੇ ਨਾਲ ਹਮੇਸ਼ ਮਥੁਰਾ ਵੀ ਆ ਰਹੇ ਨੇ, ਤੇ ਆਪਾਂ ਉਹਨਾਂ ਦੀ ਜਿਹੜੀ ਅ, ਕੁਸ਼ਤੀ ਆ ਦੇਖਾਂਗੇ ਤੇ ਕੀ ਬਣਦਾ, ਆਪਾਂ ਸਾਰਾ ਵੀਡੀਓ ਦੇ ਵਿੱਚ ਜ਼ਰੂਰ ਅ, ਬਣੇ ਰਹੋ।
ਲੋ ਜੀ, ਹੁਣ ਆਪਾਂ ਘਰੋਂ ਤੁਰ ਪਏ ਆ ਜੀ ਠੀਕਰੀ ਵਾਲੇ ਦੇ ਮੇਲੇ ਤੇ ਜਾਣ ਵਾਸਤੇ। ਤੇ ਤੁਸੀਂ ਦੇਖ ਸਕਦੇ ਆ ਜੀ, ਆਪਾਂ ਠੀਕਰੀ ਵਾਲੇ ਦੇ ਮੇਲੇ ਤੇ ਜਾ ਰਹੇ ਹਾਂ ਜੀ। ਅੱਜ ਵਿਸ਼ਾਲ kusti Dangal ਆ ਜੀ, ਝੰਡੀ ਦੀ ਕੁਸ਼ਤੀਆਂ ਅੱਜ ਸਪੈਸ਼ਲ ਆਪਾਂ ਦੇਖਣ ਜਾ ਰਹੇ ਹਾਂ ਉੱਥੇ। ਬਣੇ ਰਹੋ ਸਾਡੀ ਵੀਡੀਓ ਦੇ ਵਿੱਚ। ਜਿਹੜਾ ਮੇਲਾ ਬਹੁਤ ਪੁਰਾਣਾ ਮੇਲਾ ਇਹ ਇਹ ਹਰ ਸਾਲ ਸੋਲਾਂ ਅਗਸਤ ਨੂੰ ਲੱਗਦਾ, ਅਗਸਤ ਮਹੀਨੇ 'ਚ ਹਨਾ। ਤੇ ਇਕੱਠ ਵੀ ਬਹੁਤ ਹੁੰਦਾ ਮੇਲੇ ਦੇ ਵਿੱਚ। ਸਾਡੇ ਨੇੜੇ ਤੇੜੇ ਜਿੰਨੇ ਵੀ ਪਿੰਡ ਹੁੰਦੇ ਨੇ, ਆਪਣਾ ਭਾਮੀਆਂ ਹੋ ਗਿਆ, ਭੰਬਰੀ ਹੋ ਗਿਆ, ਠੀਕਰੀਵਾਲ, ਪੁੱਟਾ, ਚੜੀ, ਉਹ ਨੇੜੇ ਤੇੜੇ ਦੇ ਜਿੰਨੇ ਪਿੰਡ ਆ, ਸਾਰੇ ਸਾਡੇ ਲੋਕ ਪਿੰਡਾਂ ਦੇ ਨੇੜੇ ਤੇੜੇ ਦੇ ਲੋਕ ਇੱਥੇ ਮੇਲਾ ਦੇਖਣ ਆਉਂਦੇ ਨੇ। ਤੇ ਸਾਡੇ ਪਿੰਡ ਵਾਲਿਆਂ ਨੇ ਅੱਜ ਸਪੈਸ਼ਲ ਆਈਸਕ੍ਰੀਮ ਦਾ ਲੰਗਰ ਲਗਾਇਆ ਹੋਇਆ ਹੈ, ਸਾਡੇ ਪਿੰਡ ਵਾਲਿਆਂ ਨੇ ਸਪੈਸ਼ਲ। ਤੇ ਇਕੱਠ ਤਾਂ ਬਹੁਤ ਹੈ ਬਈ ਮੇਲੇ ਦੇ ਵਿੱਚ, ਤੁਸੀਂ ਦੇਖ ਸਕਦੇ ਆ ਇਕੱਠ ਬਹੁਤ ਆ। ਤੇ ਪਾਰਕਿੰਗ ਵਾਸਤੇ ਜਿਹੜੀ ਜਗ੍ਹਾ ਬਣੀ ਹੋਈ ਆ, ਪਹਿਲਾਂ ਆਪਾਂ ਮੋਟਰਸਾਈਕਲ ਆ ਜਿਹੜਾ ਪਾਰਕਿੰਗ ਦੇ ਵਿੱਚ ਲਾਉਂਦੇ ਆ ਨਾ, ਲੋਕ ਲਗਾ ਲਗਾ ਕੇ ਹੈ ਨਾ। ਤੇ ਵਿੱਚ ਸਵੀਲ ਵੀ ਚੱਲ ਰਹੀ ਆ ਜਲ ਜੀਰੇ ਦੀ। ਆਪਾਂ ਸਵੀਲ ਪੀਂਦੇ ਆ ਜਾ ਕੇ ਪਹਿਲਾਂ ਹੈ ਨਾ। ਗਰਮੀ ਵੀ ਬਹੁਤ ਆ, ਅਗਸਤ ਮਹੀਨਾ ਨਾ, ਗਰਮੀ ਬਹੁਤ ਆ। ਇਕੱਠ ਵੀ ਹੈਗਾ ਕਾਫੀ ਤੇ ਰੌਣਕ ਵੀ ਪੂਰੀ ਆ ਮੇਲੇ ਦੇ ਵਿੱਚ, ਜਿਹੜੀ ਆਪਾਂ ਨੂੰ ਦੇਖ ਸਕਦੇ ਹਾਂ ਮੇਲੇ ਦੇ ਵਿੱਚ। ਲੋ ਜੀ, ਜਲ ਜੀਰੇ ਦਾ ਜਿਹੜਾ ਆਪਣਾ ਸਵੀਲ ਲੱਗੀ ਹੋਈ ਆ ਜਲ ਜੀਰੇ ਦੀ। ਪਹਿਲਾਂ ਆਪਾਂ ਹੁਣ ਸਵੀਲ ਪੀ ਲਈਏ, ਫਿਰ ਫਿਰ ਆਪਾਂ ਹੁਣ ਅੰਦਰ ਜੇ ਬਾਅਦ ਚੋਂ ਮੱਥਾ ਟੇਕਦੇ ਹਾਂ। ਪਹਿਲਾਂ ਸਵੀਲ ਪੀ ਲਈਏ, ਫਿਰ ਸਵੀਲ ਪੀ ਕੇ ਫਿਰ ਆਪਾਂ ਮੱਥਾ ਟੇਕਾਂਗੇ। ਤੇ ਉਣੰਜਵਾਂ ਮੇਲਾ ਜੀ ਕਹਿੰਦੇ, ਉਣੰਜਵਾਂ ਮੇਲਾ। ਤੇ ਇਹ ਮੇਲਾ ਬਾਬਾ ਗੋਬਿੰਦ ਤੇ ਇਹ ਮੇਲਾ ਬਾਬਾ ਗੋਬਿੰਦ ਗਿਰ ਜੀ ਦੀ ਯਾਦ ਦੇ ਵਿੱਚ ਹਰ ਸਾਲ ਇੱਥੇ ਲੱਗਦਾ ਜੀ। ਕਹਿੰਦੇ ਉਣੰਜਵਾਂ ਮੇਲਾ ਲੱਗ ਰਿਹਾ ਜੀ ਇਸ ਵਾਰ ਠੀਕਰੀਵਾਲ ਦੀ ਧਰਤੀ ਤੇ। ਤੇ ਦੂਰੋਂ ਨੇੜੋਂ ਜਿਹੜੀ ਸੰਗਤ ਪੁੱਜ ਰਹੀ ਹੈ ਜੀ, ਤੇ ਭੀੜ ਵੀ ਕਾਫੀ ਹੈਗੀ ਆ ਮਤਲਬ ਆਲੇ ਦੁਆਲੇ। ਤੇ ਆਪਾਂ ਮੱਥਾ ਟੇਕ ਲਈਏ ਜੀ ਪਹਿਲਾਂ, ਸਭ ਤੋਂ ਪਹਿਲਾਂ ਆਪਾਂ ਮੱਥਾ ਟੇਕ ਲਈਏ ਤੇ ਫਿਰ ਆਪਾਂ ਬਾਅਦ ਚੋਂ ਤੁਹਾਨੂੰ ਸਾਰੀਆਂ ਜਿਹੜੀਆਂ ਤਸਵੀਰਾਂ ਮੇਲੇ ਦੀਆਂ ਦਿਖਾ ਰਹੇ ਹਾਂ। ਸਾਡੇ ਨਾਲ ਜੁੜੇ ਰਹੋ।
ਤੇ ਦੂਰੋਂ ਦੂਰੋਂ ਜਿਹੜੇ ਲੋਕ ਇੱਥੇ ਆ ਕੇ ਨਮਸਕਾਰ ਕਰ ਰਹੇ ਨੇ ਜੀ ਮੇਲੇ 'ਤੇ। ਤੇ ਸਭ ਤੋਂ ਬੜੀ ਗੱਲ ਜਿਹੜੀ ਇਹ ਆ ਵੀ ਲੋਕ ਅੱਜ ਇੱਥੇ ਲੱਡੂਆਂ ਦੇ ਡੱਬੇ ਚੜ੍ਹਾ ਰਹੇ ਨੇ ਜੀ। ਲੱਡੂਆਂ ਦੇ ਡੱਬੇ ਜਿਹੜੇ ਇੱਥੇ ਚੜ੍ਹ ਰਹੇ ਨੇ ਅੱਜ, ਕਿਉਂਕਿ ਦੂਰੋਂ ਮੱਥਾ ਟੇਕਣ ਵਾਸਤੇ ਲੋਕ ਆ ਰਹੇ ਨੇ ਇੱਥੇ। ਤੇ ਉਹ ਦੇਖੋ ਲੱਡੂਆਂ ਦੇ ਡੱਬੇ ਕਿੰਨੇ ਪਏ ਨੇ ਜੀ। ਤੇ ਸਰਦਾਰ ਵੀਰ ਆਪਣਾ ਇਹ ਪਿੰਡ ਭਾਂਬਰੀ ਤੋਂ ਜਿਹੜਾ ਵੀ ਭੋਗ ਦੀ ਸੇਵਾ ਕਰ ਰਿਹਾ ਏ, ਆਪਣਾ ਭਰਾ ਏ ਵੀ। ਤੇ ਆ ਚਾਰੇ ਪਾਸੇ ਜਿਹੜੀ ਪੁਲਿਸ ਬਲ ਤਾਇਨਾਤ ਵੀ ਹੈਗੀ, ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਲੰਗਰ ਪ੍ਰਸ਼ਾਦਾ ਵੀ ਜਿਹੜਾ ਚੱਲ ਰਿਹਾ ਜੀ। ਮੇਲੇ ਵਿੱਚ ਲੰਗਰ ਪ੍ਰਸ਼ਾਦਾ ਨਾ ਹੋਵੇ, ਇਹ ਕਿੱਦਾਂ ਹੋ ਸਕਦਾ? ਮੇਲਾ ਮੇਲੇ ਵਿੱਚ ਲੰਗਰ ਪ੍ਰਸ਼ਾਦਾ ਵੀ ਜਿਹੜਾ ਚੱਲ ਰਿਹਾ ਜੀ, ਜਲੇਬੀਆਂ ਦੇ ਲੰਗਰ ਅਟੁੱਟ ਵਰਤ ਰਹੇ ਨੇ। ਤੇ ਸਭ ਤੋਂ ਵੱਡੀ ਗੱਲ ਮੈਨੂੰ ਇਹ ਲੱਗੀ ਵੀ ਜਿਹੜਾ ਲਾਈਵ ਤਸਵੀਰਾਂ ਸਕਰੀਨ 'ਤੇ ਦਿਖਾਈਆਂ ਜਾ ਰਹੀਆਂ ਨੇ ਕੁਸ਼ਤੀ ਦੀਆਂ, ਤੇ ਜਿਹੜਾ ਮਤਲਬ ਵੀਰ, ਨੌਜਵਾਨ ਵੀਰ ਜਾਂ ਬਜ਼ੁਰਗ ਵੀਰ ਮੈਦਾਨ ਦੇ ਵਿੱਚ ਜਾ ਕੇ ਨਹੀਂ ਦੇਖ ਸਕਦਾ ਜਾਂ ਨਹੀਂ ਦੇਖਣਾ ਚਾਹੁੰਦਾ, ਉਹ ਇੱਥੋਂ ਦੇਖ ਸਕਦਾ, ਕਿਉਂਕਿ ਸ਼ਾਮ ਨੂੰ ਭੀੜ ਬਹੁਤ ਹੋ ਜਾਂਦੀ ਹੈ। ਸ਼ਾਮ ਨੂੰ ਜਿਹੜਾ ਗਰਾਊਂਡ ਭਰ ਜਾਂਦਾ ਜੀ ਪੂਰਾ ਨੌਜਵਾਨ ਵੀਰਾਂ ਨਾਲ, ਸਾਡੇ ਨਾਲ ਟਰੈਕਟਰਾਂ ਟਰਾਲੀਆਂ ਲੈ ਕੇ ਦੇਖਣ ਲੱਗ ਜਾਂਦੇ ਨੇ ਕੁਸ਼ਤੀ। ਤੇ ਜਿਹਨੂੰ ਉੱਥੇ ਨਹੀਂ ਦੇਖ ਸਕਦੇ, ਉਹ ਇੱਥੇ ਸਕਰੀਨ ਲੱਗੀ ਹੋਈ ਹੈ, ਇੱਥੇ ਦੇਖ ਸਕਦੇ ਨੇ। Star Fateh live YouTube channel ਹੈ ਜੀ, ਜਿੱਥੇ ਆਪਣਾ kusti Dangal ਇਹ ਲਾਈਵ ਚੱਲ ਰਿਹਾ ਜੀ। ਹਮੇਸ਼ ਮਥੁਰਾ, ਪ੍ਰਿਤਪਾਲ ਤੇ ਸ਼ੇਰਾ ਬਾਈ, ਹੋਰ ਵੱਡੇ ਤੋਂ ਵੱਡੇ ਜਿਹੜੇ ਨਾਮਵਰ ਪਹਿਲਵਾਨ ਜੀ ਅੱਜ ਕੁਸ਼ਤੀਆਂ ਲੜਨ ਆਏ ਹੋਏ ਨੇ ਜੀ। ਹਰ ਸਾਲ ਇੱਥੇ ਜੱਸਾ ਭੱਟੀ ਆਉਂਦੇ ਨੇ ਜੀ, ਹਰ ਸਾਲ ਜੱਸਾ ਭੱਟੀ ਜੀ ਆਉਂਦੇ ਨੇ, ਪਰ ਇਸ ਸਾਲ ਨਹੀਂ ਆਏ। ਮੈਨੂੰ ਨਹੀਂ ਪਤਾ ਵੀ ਕਿਉਂ ਨਹੀਂ ਆਏ, ਪ੍ਰਬੰਧਕ ਵੀਰਾਂ ਨੇ ਕਿਉਂ ਨਹੀਂ ਬੁਲਾਇਆ। ਹਾਂ, ਪਰ ਜੱਸਾ ਭੱਟੀ ਜੀ ਹਰ ਸਾਲ ਜ਼ਰੂਰ ਆਉਂਦੇ ਆ। ਤੇ ਮੇਲੇ ਦੇ ਵਿੱਚ ਦੁਕਾਨਾਂ ਨਾ ਲੱਗੀਆਂ ਹੋਣ, ਇਹ ਕਿੱਦਾਂ ਹੋ ਸਕਦਾ? ਜਿਹੜੀਆਂ ਮੇਲੇ ਦੇ ਵਿੱਚ ਦੁਕਾਨਾਂ ਲੱਗੀਆਂ ਹੁੰਦੀਆਂ ਨੇ, ਇਹ ਮੇਲੇ ਮੇਲੇ ਦੀਆਂ ਰੌਣਕਾਂ ਨੂੰ ਹੋਰ ਵਧਾ ਦਿੰਦੀਆਂ ਨੇ ਜੀ। ਇਹ ਦੁਕਾਨਾਂ ਲੱਗੀਆਂ ਹੋਈਆਂ ਨੇ ਮੇਲੇ ਦੇ ਵਿੱਚ, ਤੁਸੀਂ ਦੇਖ ਸਕਦੇ ਆ ਜੀ। ਤੇ ਸਾਡੀਆਂ ਮਾਤਾਵਾਂ ਭੈਣਾਂ ਵਾਂ ਜਿਹੜੀ ਖਰੀਦਦਾਰੀ ਕਰ ਰਹੀਆਂ ਨੇ, ਤੇ ਲੰਗਰ ਵੀ ਚੱਲ ਰਿਹਾ ਜੀ, ਟੁੱਟ ਵਰਤ ਰਿਹਾ। ਤੁਸੀਂ ਦੇਖ ਸਕਦੇ ਆ, ਆਪਾਂ ਲੰਗਰ ਵੱਲ ਵੀ ਜਿਹੜੀਆਂ ਕੈਮਰਾ ਲੈ ਕੇ ਜਾਵਾਂਗੇ ਜ਼ਰੂਰ, ਤੁਸੀਂ ਦੇਖ ਸਕਦੇ ਆ। ਦੇਖੋ ਜੀ, ਲੰਗਰ ਲੱਗਿਆ ਆ ਚਾਰੇ ਪਾਸੇ, ਤੇ ਸੰਗਤ ਆ ਜਿਹੜੀ ਲੰਗਰ ਛਕ ਰਹੀ ਹੈ ਜੀ। ਜਿਹੜਾ ਲੰਗਰ ਹੈ ਜੀ, ਇਹ ਚੱਲਦਾ ਰਹਿਣਾ ਜੀ, ਇਹ ਕਦੇ ਵੀ ਮੁੱਕਦਾ ਨਹੀਂ। ਗੁਰੂ ਨਾਨਕ ਦੇਵ ਜੀ ਦੁਆਰਾ ਜਿਹੜਾ ਭੁੱਖੇ ਸਾਧੂ ਸੰਤਾਂ ਨੂੰ ਵੀਹ ਰੁਪਏ ਦਾ ਲੰਗਰ ਛਕਾਇਆ ਸੀ, ਉਹ ਅੱਜ ਵੀ ਚੱਲ ਰਿਹਾ ਜੀ ਤੇ ਚੱਲਦਾ ਰਹਿਣਾ ਤੇ ਕਦੇ ਵੀ ਬੰਦ ਨਹੀਂ ਹੋ ਸਕਦਾ ਜੀ। ਤੁਸੀਂ ਦੇਖ ਸਕਦੇ ਹੋ ਲੰਗਰ ਚੱਲ ਰਿਹਾ ਜੀ।
ਵਾਹਿਗੁਰੂ ਚੱਲਦੇ ਹਾਂ ਜੀ।
ਲੋ ਜੀ, ਮੇਲਾ ਤਾਂ ਆਪਾਂ ਤੁਹਾਨੂੰ ਸਾਰਾ ਦਿਖਾ ਹੀ ਦਿੱਤਾ ਹੈ ਤੇ ਹੁਣ ਆਪਾਂ ਆ ਰਹੇ ਹਾਂ ਜੀ ਖੇਡ ਦੇ ਮੈਦਾਨ ਦੇ ਵਿੱਚ, ਜਿੱਥੇ ਜਿਹੜੀਆਂ ਕੁਸ਼ਤੀਆਂ ਚੱਲ ਰਹੀਆਂ ਨੇ ਤੇ ਵੱਡੇ ਵੱਡੇ ਭਲਵਾਨ ਅੱਜ ਆਏ ਹੋਏ ਨੇ। ਤੁਸੀਂ ਦੇਖ ਸਕਦੇ ਆ ਵੀਡੀਓ ਦੇ ਵਿੱਚ, ਦੇਖ ਲਓ ਜੀ, ਵੱਡੇ ਤੋਂ ਵੱਡਾ ਭਲਵਾਨ ਅੱਜ ਇੱਥੇ ਆਇਆ ਹੋਇਆ ਜੀ।
ਯੋਗਾ ਨਿਊ ਚੰਡੀਗੜ੍ਹ ਪ੍ਰਾਪਰਟੀ ਗਰੁੱਪ ਜਿਹੜਾ ਚੇਚੇ ਤੌਰ ਤੇ ਪੁੱਜਿਆ ਬਾਈ ਬਿੰਦਾ ਨਾਦੀ ਬੜੌਦੀ ਆ, ਮੋਹਨ ਸਿੰਘ ਜੀ ਭਗਤ ਮਾਜਰਾ, ਭਾਈ ਦੀਪਕ ਬੇਸਰਾ ਔਰ ਜਸਵਿੰਦਰ ਜੱਸੀ ਜੀ ਮੁੱਲਾਪੁਰ, ਕਾਕਾ ਕੰਸਾਰਾ ਜੀ, ਸਾਡੇ ਵੀਰ ਉਚੇਚੇ ਤੌਰ ਤੇ ਪੁੱਜਿਆ ਨਿਊ ਚੰਡੀਗੜ੍ਹ ਗਰੁੱਪ ਵਾਲੇ। ਮੈਂ ਬੇਨਤੀ ਕਰਦਾ ਵੀਰਾਂ ਨੂੰ ਮਾਨ ਸਨਮਾਨ ਲੈਣਗੇ। ਇਕਵੰਜਾ ਹਜ਼ਾਰ ਦਾ ਯੋਗਦਾਨ ਹੈ। ਸ਼ੇਰੇ ਇੱਥੇ ਰੁਕ ਜੀ ਮੰਨ ਲਾਓ ਦਰਸ਼ਕੋ, ਆ ਕਹਿੰਦੇ ਝੰਡੀ ਵਾਲਾ ਮੱਲ ਬੋਲਿਆ ਸ਼ੇਰਾ ਬਾਬਾ ਫਲਾਹੀ ਔਰ ਤੂਤੀ ਬੋਲਦੀ ਮੱਲ ਦੀ ਕੋ ਤਾੜੀਆਂ ਲਾ ਦਿਓ ਜ਼ੋਰਦਾਰ। ਆ ਕਹਿੰਦੇ ਸ਼ੇਰਾ ਜੀ ਨੇ ਸਲਾਮੀ ਦਿੱਤੀ ਹੈ। ਆ ਖਾੜਾ ਡੇਰਾ ਬਾਬਾ ਫਲਾਹੀ, ਬਾਬਾ ਦੀਪਾ ਜੀ ਦਾ ਪੱਠਾ। ਬਹੁਤ ਬਹੁਤ ਧੰਨਵਾਦ ਕਰਦੇ ਪੁੱਜਦੇ ਜੀ ਆਇਆਂ ਆਖਦੇ ਆ। ਨਿਊ ਚੰਡੀਗੜ੍ਹ ਗਰੁੱਪ ਵਾਲੇ ਵੀਰ ਜਿਹੜੇ ਮਾਨ ਸਨਮਾਨ ਲੈਣਗੇ ਜੀ, ਸਾਡੇ ਸਰਪੰਚ ਸਾਹਿਬ ਉਹਨਾਂ ਵੱਲੋਂ ਬੇਨਤੀ ਅਪੀਲ ਹੈ, ਨਿਊ ਚੰਡੀਗੜ੍ਹ ਗਰੁੱਪ ਦੇ ਵੀਰ ਜਿਹੜੇ ਸਨਮਾਨ ਲੈਣਗੇ। ਅਯਾਨ ਵੀਰ ਤੇ ਜਸਕੀਰਤ ਵਾਲੀ ਕੁਸ਼ਤੀ ਹੈ। ਅਯਾਨ ਕਰੀਆਂ ਤਕੜਾ ਵਿੱਚ ਜਾ ਕੇ ਅਯਾਨ ਵੀਰ ਪਹਿਲਵਾਨ ਇਸ ਨਗਰ ਦਾ ਦੋਹਤਰਾ, ਬਖਤਿਆਰ ਸਿੰਘ ਫੌਜੀ ਉਹਨਾਂ ਦਾ, ਇਹ ਲਾਲਾ ਜੀ ਦਾ ਦੋਹਤਰਾ। ਆ ਦੂਸਰੇ ਪਾਸੇ ਜਸਕੀਰਤ ਪਹਿਲਵਾਨ ਮੰਦਰ।
ਇਹ ਹਨ ਭਲਵਾਨ ਸੋਨੀ, ਰਵੀ, ਬੂਟਾ ਜੀ ਤੇ ਆਪਾਂ ਨੂੰ ਮਿਲੇ ਸੀ ਜੀ ਖੇਡ ਦੇ ਮੈਦਾਨ ਦੇ ਵਿੱਚ।
ਜੀ ਗੁਰਬਖਸ਼ ਸਿੰਘ ਮੀਆਂ ਤੋਂ ਇਹਨਾਂ ਦੀ ਫੋਟੋ ਕਰ ਦਿਓ ਜੀ। ਹਾਂ ਸੱਤਾ ਭਲਵਾਨ ਜੀ, ਮੈਂ ਫੋਟੋ ਕਰ ਦਿਓ ਇਹਨਾਂ ਦੀ। ਆਪ ਜੀ ਭਲਵਾਨ ਜੀ, ਹੁਣ ਮਹਿਰਾ ਸਿੰਘ ਵੱਡੇ ਲਾਲ ਦੇ ਪਰਿਵਾਰ ਨੂੰ ਬੇਨਤੀ ਕਰਦੇ ਆ ਵੀ ਉਹ ਖਾੜੇ ਪਾਤਸ਼ਾਹ ਜਾ ਕੇ ਇਹਨਾਂ ਪਹਿਲਵਾਨ ਆਸ਼ੀਰਵਾਦ ਦੇਣ ਜੀ। ਆਏ ਜੀ ਬੂਟਾ ਸਿੰਘ ਜੀ, ਸਰਦਾਰ ਬੂਟਾ ਸਿੰਘ ਜੀ ਵੱਡੇ ਲਾਲ।
ਲੋ ਜੀ, ਝੰਡੇ ਦੀ ਕੁਸ਼ਤੀ ਚੱਲ ਪਈ ਹੈ ਜੀ। ਇਹ ਝੰਡੇ ਦੀ ਕੁਸ਼ਤੀ ਸ਼ੇਰਾ ਬਾਬਾ ਫਲਾਈ ਅਤੇ ਗੁਰਮੀਤ ਦਿੱਲੀ ਦੇ ਵਿਚਕਾਰ ਹੋਈ ਹੈ ਜੀ, ਪਹਿਲੀ ਕੁਸ਼ਤੀ ਆ ਤੇ ਇਸ ਦੇ ਵਿੱਚ ਸ਼ੇਰਾ ਬਾਬਾ ਫਲਾਈ ਜੀ ਜੇਤੂ ਰਹੇ ਨੇ ਤੇ ਐਂਕਰ ਨੇ ਐਂਕਰ ਸਾਹਿਬ ਨੇ ਸਪੈਸ਼ਲ ਦੱਸਿਆ ਜੀ, ਸ਼ੇਰਾ ਬਾਬਾ ਫਲਾਈ ਦਾ ਜਿਹੜਾ ਵਜਨ ਆ ਜੀ ਇੱਕ ਕੁਆਂਟਲ ਪੰਜਾਹ ਕਿਲੋ ਵਜਨ ਆ ਜੀ। ਇਹਨਾਂ ਦਾ ਸਰੀਰ ਦੇਖ ਲਓ ਹੁਣ ਦੋ ਬੰਦਿਆਂ ਦੇ ਬਰਾਬਰ ਆ ਜੀ ਤੇ ਬੜੀ ਜਾਨ ਆ ਜੀ, ਬੜੀ ਤਾਕਤ ਆ ਇਹਨਾਂ ਦੇ ਵਿੱਚ। ਸ਼ੇਰਾ ਬਾਬਾ ਹਲਵਾਈ, ਸ਼ੇਰਾ ਬਾਬਾ ਫਲਾਈ ਜੋ ਕਿ ਜੇਤੂ ਕਰਾਰ ਨੇ ਜੀ, ਜਿੱਤ ਚੁੱਕੇ ਨੇ ਜੀ ਸ਼ੇਰਾ ਬਾਬਾ ਫਲਾਈ। ਤੇ ਦੂ- ਜਿਹੜੀ ਦੂਜੀ ਕੁਸ਼ਤੀ ਹੈ ਜੀ, ਉਹ Pritpal Phagwara ਤੇ ਹਮੇਸ਼ ਮਥੁਰਾ ਦੇ ਵਿਚਕਾਰ ਹੋਣੀ ਹੈ ਜੀ। ਤੇ Pritpal Phagwara ਜੀ ਮੈਦਾਨ ਦੇ ਵਿੱਚ ਆ ਚੁੱਕੇ ਆ ਜੀ ਤੇ ਆਪਣਾ ਹਮੇਸ਼ ਮਥੁਰਾ ਵੀ ਆ ਚੁੱਕੇ ਆ ਜੀ ਤੇ ਦੋਨਾਂ ਦੇ ਵਿਚਕਾਰ ਆ ਜਿਹੜੀ ਹੁਣ ਜੀ ਆਪਣੀ ਕੁਸ਼ਤੀ ਹੋਣੀ ਹੈ ਜੀ। ਪੂਰੀ ਤਕੜੀ ਕੁਸ਼ਤੀ ਉਹ ਚੱਲ ਰਹੀ ਹੈ ਜੀ, ਹੋਣੀ ਆ, ਚੱਲ ਰਹੀ ਆ।
ਐਵੇਂ ਨਹੀਂ ਤਾਰੀਫਾਂ ਹੁੰਦੀਆਂ।
ਵਾਹ ਬਈ ਵਾਹ, ਬਹੁਤ ਵਧੀਆ ਕੁਸ਼ਤੀ ਸ਼ੁਰੂ ਹੋ ਗਈ ਹੈ ਤੇ ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਦੇ ਵਿੱਚ ਜਿੱਤ ਪ੍ਰਾਪਤ ਕਰਦਾ ਹੈ। ਇੱਕ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਦੂਜੇ ਪਾਸੇ ਹਮੇਸ਼ ਪਹਿਲਵਾਨ ਜੀ ਮਥੁਰਾ। ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਜਿੱਤ ਪ੍ਰਾਪਤ ਕਰਦਾ ਹੈ ਜੀ।
ਵਾਹ ਵੀ ਵਾਹ, ਨਹੀਂ ਉੜੀਸਾ ਇੱਕ ਵਾਰ ਫਿਰ ਤੋਂ ਬੜੀ ਬਾਤ ਹੈ ਤੇ ਤੀਹ ਤਰੀਕ ਲੜੀ ਵਾਲਾ ਕੁਸ਼ਤੀ Dangal ਹੈ। ਗੱਗੂ ਗਿੱਲ ਦੁਬਈ ਵੱਲੋਂ ਆਟੋ ਗੱਡੀ ਦਿੱਤੀ ਜਾਣੀ ਹੈ ਔਰ ਹਮੇਸ਼ ਮਥੁਰਾ ਤੇ ਜੱਸਾ ਪਹਿਲਵਾਨ ਪੱਟੀ ਦੀ ਕੁਸ਼ਤੀ ਆ, ਇਹ ਵੀ ਨੋਟ ਕਰਦੇ ਜਾਓ। ਤੇ ਦੋ ਮੋਟਰਸਾਈਕਲ ਹੋਰ ਹੈ, ਔਰ ਰਾਜੂ ਰਾਈਏਵਾਲ ਪੁੱਜੇਗਾ, ਭੋਲਾ ਕਾਸ਼ਮੀ, ਸੌਂਤੀ ਗੁੱਜਰ ਦਿੱਲੀ ਤੇ ਭੁਪਿੰਦਰ ਪਹਿਲਵਾਨ ਅਜਨਾਲਾ, ਇਹ ਮੱਲ ਭੁੱਲਣਗੇ। ਲੜੀਆਂ ਦੀ ਧਰਤੀ ਤੀਹ ਅਗਸਤ ਵੱਡਾ ਛਿੰਝ ਮੇਲਾ, ਪਰ ਸਮੇਂ ਦੀ ਬਾਤ ਹੈ, ਇਹਨਾਂ ਨੌਜਵਾਨਾਂ ਦੇ ਨਾਲ ਕੌਣ ਜਿੱਤਦਾ, ਕੌਣ ਹਾਰਦਾ ਹੈ। ਕਹਿੰਦਾ ਜਿਹਦੇ ਨਾਲ ਬੀਤਦੀ ਹੈ ਉਹੀ ਜਾਣਦਾ ਹੈ। ਹਰ ਪੱਤਰ ਵਜੇ ਤੋਂ ਬਿਨਾਂ ਜ਼ੋਰ ਲੱਗਦਾ
ਹਨੇਰਾ ਵੀ ਬਹੁਤ ਹੋ ਚੁੱਕਿਆ ਸੀਗਾ ਜੀ ਅਤੇ ਮਤਲਬ ਮੈਂ ਪੂਰੀ ਕੁਸ਼ਤੀ ਤਾਂ ਨਹੀਂ ਪੂਰੀ ਦੇਖੀ ਹੈਗੀ, ਹਾਂ, ਪਰ ਮੈਂ ਲਾਈਵ ਮੈਚ ਕੱਢ ਕੇ ਦੇਖ ਲਿਆ ਸੀਗਾ। ਇਸ ਦੇ ਵਿੱਚ ਆਪਣਾ ਜਿਹੜਾ ਪ੍ਰਿਤਪਾਲ ਫਗਵਾੜਾ ਜੀ ਮਤਲਬ ਹਾਰ ਚੁੱਕੇ ਸੀ ਅਤੇ ਆਪਣੇ ਹਮੇਸ਼ ਮਥੁਰਾ ਜੀ ਜਿਹੜੇ ਜੇਤੂ ਰਹੇ ਨੇ ਜੀ ਇਸ ਕੁਸ਼ਤੀ ਦੇ ਵਿੱਚ। ਪੂਰਾ ਮੈਚ ਵੀ ਮਤਲਬ ਮੈਂ ਵੀਡੀਓ ਨਹੀਂ ਬਣਾ ਸਕਿਆ ਕਿਉਂਕਿ ਟਾਈਮ ਮੇਰੇ ਕੋਲ ਨਹੀਂ ਸੀ, ਹਨੇਰਾ ਵੀ ਹੋ ਚੁੱਕਿਆ ਸੀਗਾ। ਤਾਂ ਕਰਕੇ ਮੈਂ ਜਿੰਨੀ ਵੀਡੀਓ ਬਣਾ ਸਕਿਆ ਉਹ ਤੁਹਾਡੇ ਸਾਹਮਣੇ ਹੁਣ ਦਿਖਾ ਰਿਹਾ ਜੀ। ਅਤੇ ਇਹ ਵੀ ਪੂਰੀ ਆਰ ਪਾਰ ਦੀ ਕੁਸ਼ਤੀ ਸੀ, ਪੂਰਾ ਮਤਲਬ ਆਨੰਦ ਲਿਆ ਜੀ ਆਪਾਂ ਦੇਖ ਕੇ ਕੁਸ਼ਤੀ, ਅਤੇ ਇਕੱਠ ਵੀ ਬਹੁਤ ਜ਼ਿਆਦਾ ਹੋ ਗਿਆ ਸੀਗਾ।
ਚੱਲਦੀ ਹੈ। ਇੱਕ ਪਾਸੇ ਫਗਵਾੜੇ ਵਾਲਾ ਪ੍ਰਿਤਪਾਲ ਹੈ ਤੇ ਦੂਸਰੇ ਪਾਸੇ ਉਮੇਸ਼ ਪਹਿਲਵਾਨ ਮਥੁਰਾ ਜੀ। ਨਾ ਜੀ।
ਲਓ ਜੀ, ਸਾਡੇ ਗਿਆਰਾਂ ਸੌ ਰੁਪਈਆ ਝੰਡੀ ਤੇ ਜਿੱਤਣ ਵਾਲੇ ਪਹਿਲਵਾਨ ਦਾ ਮਾਣ ਸਨਮਾਨ ਕੀਤਾ ਜਾਂਦਾ ਹੈ। ਅਸੀਂ ਵੀਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ। ਕਹਿੰਦਾ ਤਾਕਤ ਵੀ ਹੈ, ਫਖਰ ਵੀ ਆਪਣੀ ਮਿਹਨਤ ਪਰ, ਪਰ ਮੈਦਾਨੇ ਜੰਗ ਮੇ।
ਲਓ ਜੀ, ਅੱਜ ਦਾ ਵਲੌਗ ਆਪਾਂ ਇੰਨਾ ਹੀ ਖਤਮ ਕਰਦੇ ਹਾਂ ਬਸ। ਸੋ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਯਾਰ। ਮੈਂ ਦੇਖਿਆ ਤੁਸੀਂ ਸਾਡੀ ਵੀਡੀਓ ਤਾਂ ਦੇਖ ਲੈਂਦੇ ਹੋ ਪਰ ਸਬਸਕ੍ਰਾਈਬ ਨਹੀਂ ਸਾਡਾ ਚੈਨਲ ਕਰਦੇ। ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ, ਹੈ ਨਾ, ਤਾਂ ਜੋ ਇੱਦਾਂ ਦੇ ਵਲੌਗ ਤੁਹਾਡੇ ਤੱਕ ਪਹੁੰਚ ਸਕਣ। ਸੋ ਮਿਲਦੇ ਹਾਂ ਕਿਸੇ ਹੋਰ ਨਵੇਂ ਵਲੌਗ ਦੇ ਵਿੱਚ, ਇਜਾਜ਼ਤ ਦਿਓ ਜੀ ਮੈਨੂੰ, ਮੈਂ ਤੁਹਾਡਾ ਆਪਣਾ ਪ੍ਰਿੰਸ ਰਾਏ। ਸੋ ਇੱਦਾਂ ਦੇ ਹੋਰ ਵਧੀਆ ਵਧੀਆ ਵਲੌਗ ਆਪਾਂ ਇਸੇ ਚੈਨਲ 'ਤੇ ਲੈ ਕੇ ਆਵਾਂਗੇ, ਐਜੂਕੇਸ਼ਨਲ ਵੀਡੀਓ ਵੀ ਆਪਾਂ ਲੈ ਕੇ ਆਵਾਂਗੇ ਤਾਂ ਜੋ ਤੁਸੀਂ ਤੁਹਾਨੂੰ ਸਾਡੀ ਵੀਡੀਓ ਤੋਂ ਦੇਖ ਕੇ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲੇਗਾ ਜੀ।
ਵੀ ਉਚੇਚੇ ਤੌਰ ਤੇ ਪੁੱਜੇ ਹੈ ਬਾਊ ਪਹਿਲਵਾਨ ਜੀ, ਵੱਡਾ ਧੰਨਵਾਦ। ਔਰ ਸਮੇਂ ਦੀ ਬਾਤ ਹੈ, ਨੌਜਵਾਨਾਂ ਦੇ ਮਨ ਕੌਣ ਜਿੱਤਦਾ, ਕੌਣ ਹਾਰਦਾ।
ਸੋ ਧੰਨਵਾਦ ਜੀ ਬਹੁਤ ਬਹੁਤ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਵਿੱਚ।
ਭਾਈ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਇੱਕ ਨੰਬਰ ਝੰਡੀ ਦੀ ਕੁਸ਼ਤੀ।
ਬਾਏ ਬਾਏ, ਰੱਬ ਰਾਖਾ।